ਇਹ ਤਸਵੀਰਾਂ amritsar ਦੇ ਮਜੀਠਾ ਰੋਡ ਤੇ ਸਥਿਤ ਇੱਕ ਸੁਨਿਆਰੇ ਦੀ ਦੁਕਾਨ ਦੀਆਂ ਨੇ, ਜਿੱਥੇ ਬੀਤੀ ਰਾਤ ਜਦੋਂ ਸਾਰਾ ਆਲਮ ਨੀਂਦ ਦੀ ਗੋਦ ਵਿੱਚ ਸੁੱਤਾ ਪਿਆ ਸੀ ਤਾਂ ਉਸ ਸਮੇਂ ਚੋਰਾਂ ਨੇ ਇਸ ਦੁਕਾਨ ਨੂੰ ਅਜਿਹੇ ਢੰਗ ਨਾਲ ਨਿਸ਼ਾਨਾ ਬਣਾਇਆ ਕਿ ਕੰਧ 'ਚ ਪਾੜ ਪਾ ਕੇ ਅੰਦਰ ਦਾਖਲ ਹੋਏ ਤੇ ਫਿਰ ਇੱਕ ਇੱਕ ਸਮਾਨ ਦੀ ਜਿੱਥੇ ਭੰਨਤੋੜ ਕੀਤੀ ਗਈ, ਉੱਥੇ ਹੀ ਕੀਮਤੀ ਸਮਾਨ ਵੀ ਤੋੜ ਦਿੱਤਾ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਹੈਰਾਨ ਕਰਕੇ ਰੱਖ ਦੇਣ ਵਾਲੀਆਂ ਨੇ, ਕਿਉਂਕਿ ਵੋਟਾਂ ਵੇਲੇ ਸ਼ਹਿਰ ਦੇ ਵਿੱਚ ਭਾਰੀ ਪੁਲਿਸ ਫੋਰਸ ਹੋਣ ਦੇ ਬਾਵਜੂਦ ਵੀ ਚੋਰਾਂ ਵੱਲੋਂ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਜਦੋਂ ਸਵੇਰੇ ਆ ਕੇ ਦੁਕਾਨਦਾਰਾਂ ਨੇ ਦੁਕਾਨ ਦਾ ਹਾਲ ਦੇਖਿਆ ਤਾਂ ਸਾਰਿਆਂ ਦੇ ਹੋਸ਼ ਫਾਕਤਾ ਹੋ ਗਏ।
ਬੈਲ ਹੈ ਜੀ।
ਹਾਂਜੀ ਸਰ, ਕੀ ਗੱਲ ਹੋਈ ਸਰ?
ਅਸੀਂ ਸਵੇਰੇ ਦੁਕਾਨ 'ਤੇ ਆਏ ਹਾਂ ਅਤੇ ਸਾਨੂੰ ਪਤਾ ਲੱਗਾ ਕਿ ਚੋਰੀ ਹੋਈ ਆ। ਆਹ ਇੱਕ ਛੋਟਾ ਜਿਹਾ ਛੇਕ ਉਹਨਾਂ ਨੇ ਕਰਕੇ ਅਤੇ ਸਾਡੇ ਸਾਰਾ ਚਾਂਦੀ ਦਾ ਸਮਾਨ ਸੀਗਾ ਇੱਥੇ, ਘੱਟੋ ਘੱਟ 25-30 ਕਿੱਲੋ ਚਾਂਦੀ ਸੀਗੀ ਜਿਹੜੀ ਉਹਨਾਂ ਨੇ ਚੋਰੀ ਕੀਤੀ ਹੈ ਅਤੇ ਗੱਲੇ 'ਚ ਪੈਸੇ ਵੀ ਸੀਗੇ, ਲੱਖ ਰੁਪਈਆ ਇਸ ਗੱਲੇ 'ਚ ਸੀ, 50,000 ਉਸ ਗੱਲੇ 'ਚ ਸੀ, ਟੋਟਲ 1.5 ਲੱਖ ਰੁਪਇਆ ਕੈਸ਼ ਸੀ ਅਤੇ ਇਹ ਸਾਰਾ ਉਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਜੀ।
ਸਰ, ਪਤਾ ਲੱਗਾ ਸੀਸੀਟੀਵੀ ਵਗੈਰਾ ਆਈ ਸਾਹਮਣੇ ਕੋਈ?
CCTV ਇੱਕ ਉਹਦੇ ਵਿੱਚ ਫੁਟੇਜ ਮਿਲੀ ਹੈ, ਬਾਕੀ ਉਹ DVR ਨਾਲ ਲਾ ਕੇ ਲੈ ਗਏ ਆ।
ਦੇਖਦੇ ਪਏ ਅਸੀਂ।
ਸਰ, ਕਿੰਨੇ ਕੁ ਬੰਦੇ ਸੀ ਜਿਹੜੇ ਤੇ ਜਿਸ?
ਤਿੰਨ ਬੰਦੇ ਆਏ ਆ ਜੀ ਫੁਟੇਜ 'ਚ।
ਸਰ, ਜਿਸ ਤਰ੍ਹਾਂ ਉਹਨਾਂ ਨੇ ਇਹ ਬਿਨਾਂ ਲੋਕ ਤੋੜੇ ਉਹਨੂੰ ਬੈਂਡ ਕਰਕੇ, ਤੇ ਲੱਗਦਾ ਨਹੀਂ ਵੀ ਕਿਤੇ ਕੋਈ ਭੇਤੀ ਬੰਦੇ ਦਾ ਕੰਮ ਹੋਵੇ ਜਿਹਨੇ?
ਹੋ ਵੀ ਸਕਦਾ ਜੀ, ਕੁਛ ਕਿਹਾ ਨਹੀਂ ਜਾ ਸਕਦਾ ਇਸ ਬਾਰੇ, ਬਾਕੀ ਇਹ ਅਫਸਰ ਤਫਤੀਸ਼ ਕਰਨਗੇ ਤੇ ਪਤਾ ਲੱਗ ਜਾਏਗਾ।
ਟੋਟਲ ਕਿੰਨੇ ਕੁ ਦਾ ਨੁਕਸਾਨ ਹੋ ਗਿਆ?
ਟੋਟਲ ਸਰ ਜੀ ਹੋ ਹੀ ਗਿਆ 20 ਤੋਂ 25 ਲੱਖ ਰੁਪਏ ਦਾ।
ਸਰ, ਦਿਨ ਦਿਹਾੜੇ ਇੱਦਾਂ ਕ੍ਰਾਈਮ ਹੋਣਾ ਕਿੱਦਾਂ ਦੀ ਹੋ
ਦਿਨੇ ਨਹੀਂ ਹੋਇਆ ਜੀ, ਰਾਤ ਹੋਇਆ।
ਇਹ ਦਿਨੇ ਨਹੀਂ ਜੀ ਹੋਇਆ, ਰਾਤ ਨੂੰ ਹੋਇਆ ਵਾ।
ਰਾਤ ਸੰਨ ਲਾਈ ਉਹਨਾਂ ਨੇ ਵੀ ਇੱਧਰਲੇ ਬਣੇ ਧਿਆਨ ਮਾਰੋਗੇ ਜਰਾ, ਤੁਹਾਨੂੰ ਸੰਨ ਪਿੱਛੇ ਦਿਖੂ।
ਹਾਂ, ਅੱਗੇ ਤਾਂ ਅਸੀਂ
ਸਰ, ਕੱਲ੍ਹ ਵੀ ਇੱਕ ਛਾਟੇ ਵੀ ਇਸ ਤਰ੍ਹਾਂ ਦਾ ਸੁਨਿਆਰੇ ਦੁਕਾਨ ਤੇ ਲੁੱਟ ਦੀ, ਕਿਸ ਤਰ੍ਹਾਂ ਦੇਖਦੇ ਹੋ?
ਮੈਂ ਤੁਹਾਡੇ ਮੂੰਹੋਂ ਹੀ ਸੁਣ ਰਿਹਾ, ਮੈਨੂੰ ਪਤਾ ਨਹੀਂ ਸੀਗਾ। ਹੋਇਆ ਹੋਊਗਾ, ਮੈਨੂੰ ਪਤਾ ਨਹੀਂ ਇਸ ਬਾਰੇ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਕੋਲੋਂ ਮੰਗ ਹੈ ਜੀ ਕਿ ਸਾਨੂੰ ਮਤਲਬ ਅਫਸਰ ਦੋਸ਼ੀਆਂ ਨੂੰ ਫੜਨ ਅਤੇ ਸਾਨੂੰ ਸਾਡਾ ਸਮਾਨ ਵਾਪਸ ਦਵਾਇਆ ਜਾਵੇ।
ਉੱਥੇ ਹੀ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਦਾ ਕੀ ਕਹਿਣਾ ਹੈ, ਉਹ ਵੀ ਸੁਣ ਲਵੋ।
ਇਹ ਕੇਵੀ ਸ਼ਾਪਸ ਹੈਗੀ ਆ, ਉਹਨੂੰ ਬੁਲਾ ਲਓ ਜੀ ਸਾਹਿਬ। ਕੇਵੀ ਸ਼ਾਪ ਹੈਗੀ ਆ, ਇੱਥੇ ਰਾਤ ਦੀ ਕੋਈ ਜਿਹੜੀ ਹੈਗੀ ਆ ਰੋਬਰੀ ਹੋਈ ਹੈ, ਜਿਹੜੀ ਹੈਗੀ ਜੁਐਲਰੀ ਸ਼ਾਪ ਦੇ ਵਿੱਚ ਇਹਦੇ ਹੈਗੀ ਆ, ਤੇ ਮੌਕੇ ਤੇ ਆਏ ਆ, ਬਾਕੀ ਵੈਰੀਫਾਈ ਕਰ ਰਹੇ।
ਸਰ, ਕੁਝ ਪਤਾ ਲੱਗਾ ਕਿੰਨਾ ਕੁ ਦਾ ਨੁਕਸਾਨ ਹੋਇਆ?
ਸਾਰਾ ਇਹ ਜਿਹੜਾ ਹੈ ਨਾ ਪਾਰਟ ਆਫ ਇਨਵੈਸਟੀਗੇਸ਼ਨ ਹੈਗਾ ਜੀ, ਮੈਂ ਤੁਹਾਨੂੰ ਦੱਸਦਾ ਜੀ। ਇਨੀਸ਼ੀਅਲ ਸਟੇਜ ਹਜੇ ਆਏ ਹੀ ਹੈਗੇ ਆ, ਵੇਖ ਕੇ ਸਾਰਾ ਅਸੈਸ ਕਰਕੇ ਫਿਰ ਤੋਂ ਦੱਸ।
ਕੋਈ ਸਰ ਸੀਸੀ ਕੈਮਰਾ ਆਇਆ ਸਾਹਮਣੇ?
ਦੇਖੋ, ਮੈਂ ਤੁਹਾਨੂੰ ਫਿਰ ਉਹੀ ਰਿਪੀਟ ਕਰ ਰਿਹਾ ਕਿ ਮੈਂ ਕੋਈ ਐਸੀ ਡਿਟੇਲ ਆਪਣੇ ਕੇਸ ਦੀ ਸ਼ੇਅਰ ਨਹੀਂ ਕਰੂੰਗਾ ਜਿਹਦੇ ਨਾਲ ਮੇਰੀ ਜਿਹੜੇ ਕੇਸ ਨੂੰ ਖਰਾਬ।
ਸਰ, ਵੈਸੇ ਪਤਾ ਲੱਗਾ ਕਿੰਨੇ ਕੁ ਵਜੇ ਦਾ ਟਾਈਮ ਸੀ, ਕਿੰਨੇ ਕੁ ਮੁੰਡੇ ਆਏ, ਥੋੜ੍ਹਾ ਕੁਛ ਥੋੜ੍ਹਾ ਬਹੁਤ?
ਫਿਰ ਉਹੀ ਗੱਲ ਹੈਗੀ ਆ, ਇਨੀਸ਼ੀਅਲ ਸਟੇਜ ਆ, ਆਇਆ ਮੌਕਾ ਵੇਖਿਆ ਹੈਗਾ ਆ, ਤੁਹਾਨੂੰ ਬਹੁਤ ਜਲਦੀ ਇਹ ਕੇਸ ਟ੍ਰੇਸ ਕਰਕੇ ਦੱਸਾਂਗੇ। Thank you ਜੀ।
ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਖੈਰ, ਪੂਰੇ punjab ਦੇ ਵਿੱਚ ਲਗਾਤਾਰ ਚੋਰੀ ਦੀਆਂ, ਲੁੱਟ ਦੀਆਂ, ਕਤਲਕਾਂਡ ਵਰਗੀਆਂ ਵਾਰਦਾਤਾਂ ਹੋ ਰਹੀਆਂ ਨੇ। ਇਹਨਾਂ ਵਾਰਦਾਤਾਂ ਨੂੰ ਰੋਕਣ ਲਈ ਪੁਲਿਸ ਪ੍ਰਸ਼ਾਸਨ ਅਤੇ ਸਰਕਾਰ ਨਾਕਾਮ ਸਾਬਿਤ ਹੋ ਰਹੀ ਹੈ, ਕਿਉਂਕਿ ਜ਼ਿਆਦਾਤਰ ਪੁਲਿਸ ਮੁਲਾਜ਼ਮ ਲੀਡਰਾਂ ਅਤੇ ਵੱਡੇ ਸਰਮਾਏਦਾਰਾਂ ਅਤੇ ਅਫਸਰਾਂ ਦੇ ਨਾਲ ਸੁਰੱਖਿਆ ਵਿੱਚ ਤਾਇਨਾਤ ਨੇ, ਜਿਨ੍ਹਾਂ ਨੂੰ ਆਮ ਲੋਕਾਂ ਦੀ ਜਾਨ ਅਤੇ ਸਮਾਨ ਦੀ ਕੋਈ ਚਿੰਤਾ ਨਹੀਂ। ਇਸ ਗੱਲ ਦੀ ਗਵਾਹੀ ਭਰਦੀਆਂ ਇਹ ਤਸਵੀਰਾਂ amritsar ਤੋਂ ਸਾਹਮਣੇ ਆਈਆਂ ਨੇ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।